ਕਾਉਂਕੇ ਸਾਹਿਬ ਵਰਗੇ ਜਥੇਦਾਰ, ਅੱਜ ਉਹਨਾਂ ਦੀ ਮੌਤ ਦੀ ਖਬਰ ਅੱਗ ਵਾਂਗੂ ਹਰ ਬੰਦੇ ਨੂੰ ਚਿੰਤਨ ਕਰਨ ਦੇ ਉੱਤੇ ਮਜਬੂਰ ਕਰ ਰਹੀ ਹੈ। ਕੀ ਕਹਿੰਦੀ ਹੈ ਉਹ? ਉਹ ਇਹ ਕਹਿੰਦੀ ਹੈ, ਕਾਉਂਕੇ ਸਾਹਿਬ ਦੀ ਜਿਹੜੀ ਮੌਤ ਹੈ, ਉਹ ਇਹ ਕਹਿੰਦੀ ਹੈ ਵੀ ਪੰਜਾਬ ਦੇ ਵਿੱਚ ਕਾਨੂੰਨ ਦੀ ਕੋਈ ਸਥਾਪਨਾ ਨਹੀਂ ਹੈ, ਕਾਨੂੰਨ ਨਾਮ ਦੀ ਕੋਈ ਚੀਜ਼ ਨਹੀਂ, ਪੁਲਿਸ ਵਾਲੇ ਕਠਪੁਤਲੀਆਂ ਬਣ ਗਏ। ਕੱਲੇ ਪੁਲਿਸ ਵਾਲਿਆਂ ਨੂੰ ਨਾ ਦੇਖੋ, ਜਿਹੜੇ ਪੁਲਿਸ ਵਾਲਿਆਂ ਦੇ ਉੱਤੇ ਹੁਕਮ ਸੁਣਾਉਂਦੇ ਸੀ ਉਹ ਅਸਲੀ ਜ਼ਿੰਮੇਵਾਰ ਨੇ। ਜਦੋਂ ਤੁਸੀਂ ਕਾਨੂੰਨ ਦਾ ਸਿਆਸੀਕਰਨ ਕਰ ਦਿਓਗੇ, ਪੁਲਿਸ ਦਾ ਸਿਆਸੀਕਰਨ ਕਰ ਦਿਓਗੇ ਤੇ ਨਿੱਜੀ ਮਫਾਦ ਦੇ ਵਾਸਤੇ, ਨਿੱਜੀ ਫਾਇਦਿਆਂ ਦੇ ਵਾਸਤੇ ਤੁਸੀਂ ਕਾਨੂੰਨ ਨੂੰ ਆਪਣੀ ਕਠਪੁਤਲੀ ਬਣਾ ਕੇ ਇਸਤੇਮਾਲ ਕਰੋਗੇ ਤੇ ਫਿਰ ਲੋਕ ਸਜ਼ਾ ਦਿੰਦੇ ਆ। ਇਹ ਉਹ akali dal ਹੈ ਜਿਹੜਾ ਪੰਤਾਲੀਆਂ ਤੋਂ ਕਦੇ ਘਟਿਆ ਨਹੀਂ। ਅੱਜ ਦੇਖ ਲਓ, ਦੋ ਸੀਟਾਂ ਤੇ ਖੜੇ ਆ। ਕਿਉਂ ਖੜੇ ਆ? ਜਿਹੜੇ ਚਾਲੀ ਸਾਲ ਪੰਥ ਦੇ ਨਾਂ ਦੇ ਉੱਤੇ ਰਾਜ ਕਰ ਗਏ, ਉਹਨਾਂ ਪੰਥ ਨੂੰ ਹੀ ਗੁਰੂ ਸਾਹਿਬ ਦੇ ਅੰਗ ਖਿਲਾਰਤੇ ਵੋਟਾਂ ਖਾਤਰ। ਉਹ ਭਾਈ, ਕਿੰਨਾ ਗਿਰਾਂਗੇ ਆਪਾਂ, ਕਿਸ ਸਤਰ ਤੱਕ ਗਿਰਾਂਗੇ ਆਪਾਂ? ਸੈਂਟਰ ਦੀਆਂ ਸਰਕਾਰਾਂ, ਲੋ ਧਿਆਨ ਨਾਲ ਸੁਣਨਾ, ਸੈਂਟਰ ਦੀਆਂ ਸਰਕਾਰਾਂ ਉਹਨਾਂ ਨੇ ਕੀ ਦਿੱਤਾ ਪੰਜਾਬ ਨੂੰ? ਔਰ ਜਦੋਂ ਮੈਂ ਇਹ ਗੱਲਾਂ ਕਰਦਾ, ਬੜੇ ਧਿਆਨ ਨਾਲ ਸੁਣਨਾ। ਜੀਐਸਟੀ ਲਾਤੀ, ਜੀਐਸਟੀ ਦਾ ਕਾਨੂੰਨ ਲਾਤਾ। ਜਦੋਂ ਉਦੋਂ ਫਾਈਨਾਂਸ ਮਿਨਿਸਟਰ ਹੁੰਦੇ ਸੀ ਸਾਡੇ ਮਨਪ੍ਰੀਤ ਬਾਦਲ, ਉਹ ਕਹਿੰਦੇ ਬੜਾ ਤਗੜਾ ਕਾਨੂੰਨ ਆ। ਮੈਂ ਕਿਹਾ ਤੁਹਾਡੇ ਹੱਥ 'ਚ ਠੂਠੇ ਦੇ ਦੇਣਗੇ। ਪੈਸੇ ਪੰਜਾਬ ਦੇ ਇਕੱਠੇ ਉਹ ਕਰਨ ਤੇ ਉਸ ਤੋਂ ਬਾਅਦ ਮੰਗਤੇ ਬਣਾ ਕੇ ਖਿਲਾ ਦੇਣ ਵੀ ਸਾਡੇ ਪੈਸੇ ਮੋੜ ਦਿਓ। ਭਾਈ, ਪੰਜਾਬ ਕਿਉਂ ਨਾ ਲਵੇ ਉਹਨਾਂ ਪੈਸਿਆਂ ਨੂੰ ਤੇ ਸੈਂਟਰ ਦੇ ਪੈਸੇ ਉਹਨਾਂ ਨੂੰ ਕਿਉਂ ਨਾ ਮੋੜੇ? ਭਾਖੜਾ ਡੈਮ ਸਾਡੀ, ਭਾਖੜਾ ਡੈਮ ਸਾਡੀ ਤੇ ਪਾਣੀ ਦਾ ਕੰਟਰੋਲ, ਪਾਣੀ ਦਾ, ਸਾਰੇ ਪੰਜਾਬ ਦੇ ਪਾਣੀਆਂ ਦਾ ਕੰਟਰੋਲ ਸੈਂਟਰ ਦੀ ਸਰਕਾਰ ਕਰੂ। ਤੀਹ ਕਿਲੋਮੀਟਰ ਬੀਐਸਐਫ ਆ ਕੇ ਖੜ ਗਈ, ਕਦੇ ਕਿਸੇ ਦੇ ਗੋਲੀ ਮਾਰਤੀ, ਕਦੇ ਕਿਸੇ ਦੇ ਗੋਲੀ ਮਾਰਤੀ। ਦੱਸੋ ਕਿਹੜਾ ਪੰਜਾਬ ਦੇ ਵਿੱਚ ਲਾ ਐਂਡ ਆਰਡਰ ਹੈ, ਕਿਹੜਾ ਅਮਨ ਅਮਾਨ ਹੈ, ਕਿਹੜਾ ਪਿੰਡਾਂ ਦੇ ਵਿੱਚ ਅੱਜ ਪੁਲਿਸ ਦਾ ਰਾਜ? ਉਹ ਭਾਈ, ਸਿੰਗਾਪੁਰ ਦੇ ਵਿੱਚ ਆਹ ਡਰੱਗ ਵਾਲੀ, ਚਿੱਟੇ ਵਾਲੀ ਪੁੜੀ ਵੇਚ ਕੇ ਦਿਖਾਵੇ ਤਾਂ ਕੋਈ, ਜੁੰਕਾਂ 'ਚ ਮੇੜ ਦਿੰਦੇ ਆ ਜਿਸਮ ਦੇ ਉੱਤੇ। ਜੁੰਕਾਂ ਸਾਰੀ ਉਮਰ ਵੱਢ ਵੱਢ ਖਾਂਦੀਆਂ ਨੇ, ਕੋਈ ਛੱਡਣ ਵਾਲਾ ਨਹੀਂ ਹੁੰਦਾ। ਕਰੇ ਕੋਈ। ਲੈ ਮੈਂ ਦੁਬਈ ਦੇ ਵਿੱਚ ਮੇਰਾ ਮੋਬਾਈਲ ਫੋਨ ਗੁੰਮ ਗਿਆ, ਘਰੇ ਵਾਪ ਮੈਂ ਕਹਿੰਦਾ ਜਦੋਂ ਮੈਂ ਹਵਾਈ ਜਹਾਜ਼ ਚੜ੍ਹਨ ਗਿਆ, ਉੱਥੇ ਵਾਪਸ ਦੇ ਕੇ ਗਏ। ਇਹ ਕਾਨੂੰਨ ਵਿਵਸਥਾ ਹੈ। ਘੜੀ ਗਿਰ ਗਈ ਕਿਸੇ ਦੀ ਸੋਨੇ ਦੀ, ਕੋਈ ਚੁੱਕੂਗਾ ਨਹੀਂ, ਵਾਪਸ ਆਉਂਦੀ ਹੈ ਕਿਉਂਕਿ ਕਾਨੂੰਨ ਦਾ ਭੈ ਹੈ। ਇੱਥੇ ਹਰ ਰੋਜ਼ ਚਾਰ ਬੰਦੇ ਮਰਦੇ, ਹਰ ਰੋਜ਼। ਤੇ ਕੀ ਅਸੀਂ ਸੈਂਟਰ ਤੋਂ ਐਕਸਪੈਕਟ ਨਹੀਂ ਕਰਦੇ ਵੀ ਉਹ ਵੀ ਯੋਗਦਾਨ ਪਾਵੇ। ਜੇ ਉਹਨਾਂ ਦੀ ਬੀਐਸਐਫ ਖੜੀ ਹੈ, ਹੁਣ ਤਾਂ ਭਗਵੰਤ ਮਾਨ ਚਾਲੀ ਪੰਜਾਹ ਉਹ ਲੈ ਆਇਆ, ਚਾਲੀ ਪੰਜਾਹ ਪਲਾਟੂਨਾਂ ਲੈ ਆਇਆ। ਚੰਨੀ ਨੂੰ ਤਾਂ ਕਹਿੰਦਾ ਹੁੰਦਾ ਤੇਰੀ ਡੀਲ ਹੈ। ਹੁਣ ਕਿਹੜੀ ਡੀਲ ਹੋਈ ਹੈ ਮਿੱਤਰਾ? ਹੁਣ ਕਿਉਂ ਫਿਰਦਾ? ਕਿਸਾਨੀ ਉਦੋਂ ਤੱਕ ਨਹੀਂ ਖੜੀ ਹੁੰਦੀ ਜਦ ਤੱਕ ਸਾਡੀ ਕਿਸਮਤ ਦੇ ਉੱਤੇ ਤਾਲੇ ਲਾਏ ਆ।